ਦੋਸਤੋ, ਇੱਕ ਪਾਸੇ ਹੋਲੀ ਦਾ ਤਿਉਹਾਰ ਦੇ ਉੱਤੇ ਹਰ ਕੋਈ ਰੰਗਾਂ ਦੇ ਵਿੱਚ ਰੰਗਿਆ ਸੀ, ਖੁਸ਼ੀਆਂ ਮਨਾ ਰਿਹਾ ਸੀ, ਤਾਂ ਦੂਜੇ ਪਾਸੇ ਹੋਲੀ ਵਾਲੀ ਰਾਤ ਚੱਲਦਾ ਹੈ। ਇਹ ਜਿਹੜਾ ਸਾਹਮਣੇ ਮੰਦਿਰ ਦੇਖਦੇ ਪਏ, ਇਸ ਮੰਦਿਰ ਦੇ ਸੁੱਟਿਆ ਜਾਂਦਾ ਹੈ, ਬੜਾ ਜ਼ਬਰਦਸਤ ਧਮਾਕਾ ਹੁੰਦਾ ਹੈ। ਤਾਂ ਸੀਸੀਟੀਵੀ ਵੀ ਉਸ ਪੂਰੀ ਦੇ ਸਾਹਮਣੇ ਆ ਚੁੱਕੀ ਆ। ਮੰਦਿਰ ਦੇ ਪ੍ਰਬੰਧਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਸਾਂਝੀ ਕਰਦੇ ਹਾਂ। ਵੀਰ ਜੀ, ਥੋੜੀ ਜਾਣਕਾਰੀ ਦਿਓ, ਕੀ ਹੋਇਆ ਸੀ, ਨਾਮ ਦੱਸੋ ਪਹਿਲੇ।
ਮੈਂ ਵਿਪਨ ਨਈਅਰ। ਰਾਤ ਲਗਭਗ 12:30 ਵਜੇ ਦੋ ਵਿਅਕਤੀ ਮੋਟਰਸਾਈਕਲ ਤੇ ਆਉਂਦੇ ਆ, ਮੋਟਰਸਾਈਕਲ ਤੇ ਆਉਂਦੇ ਆ ਤੇ ਮੋਟਰਸਾਈਕਲ ਤੋਂ ਉੱਤਰ ਹਮਲਾ ਕਰਦੇ ਆ। ਹਮਲਾ ਇੰਨਾ ਭਿਆਨਕ ਹੁੰਦਾ ਏ ਕਿ ਇਲਾਕੇ ਦੇ ਲੋਕ ਦਹਿਲ ਜਾਂਦੇ ਆ। ਲਗਭਗ 1 ਕਿਲੋਮੀਟਰ ਤੱਕ ਇਹ ਆਵਾਜ਼ ਜਾਂਦੀ ਆ। ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ, ਇਲਾਕਾ ਨਿਵਾਸੀ ਡਰੇ ਹੋਏ ਆ। ਆਸੇ-ਪਾਸੇ ਸ਼ੀਸ਼ੇ ਟੁੱਟੇ ਹੋਏ ਆ, ਸਾਈਡ ਤੋਂ ਟੁੱਟਿਆ ਹੋਇਆ ਏ। ਇਹ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ ਏ। ਆਹ ਦੇਖੋ, ਇਧਰੋਂ ਸਾਈਡ ਤੇ ਆਓ ਥੋੜਾ ਜਿਹਾ, ਤੁਹਾਨੂੰ ਮੈਂ ਥੋੜਾ ਇੱਕ ਚੀਜ਼ਾਂ ਦਿਖਾਉਣਾ ਚਾਹੁੰਦਾ ਵੀ ਸਾਈਡ ਤੋਂ ਦੇਖੋ।
ਬਿਲਕੁਲ ਬਿਲਕੁਲ, ਆਹ ਦੇਖ ਸਕਦੇ ਹੋ ਦੀਵਾਰ ਜਿਹੜੀ ਹੈ ਟੁੱਟੀ ਪਈ ਹੈ,
ਇਹ ਸਾਰਾ ਟੁੱਟਿਆ ਹੋਇਆ, ਲਾਗੇ ਚਾਗੇ ਸ਼ੀਸ਼ੇ ਟੁੱਟ ਗਏ, ਉਹ ਸਾਰਾ ਬਨੇਰਾ ਟੁੱਟ ਗਿਆ। ਇਹ ਇੰਨਾ ਕਿ ਜ਼ਿਆਦਾ ਨੁਕਸਾਨ ਹੋਇਆ ਏ ਕਿ ਪੁੱਛੋ ਕੋਈ ਨਾ।
ਕਾਰਨ ਕੀ ਸਮਝਦੇ ਇਹਨੂੰ? ਇੱਕ ਮੈਂ ਦੇਖਿਆ ਵੀ ਸੀਸੀਟੀਵੀ ਵਿੱਚ ਝੰਡਾ ਇੱਕ ਪਿੱਛੇ ਲੱਗਾ ਪਿਆ, ਦੋ ਜਣੇ ਆਂਦੇ ਆ, ਕਿੰਨੀ ਦੇਰ ਉਹ ਉਹਦੀ ਕੁੰਡੀ ਜੀ ਲਾਹਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ।
ਉਹ ਵੀਡੀਓ ਇੱਥੋਂ ਦੀ ਹੈਗੀ ਆ। ਤੁਸੀਂ ਦੇਖਿਆ ਹੋਣਾ ਕਿ 2 ਦਿਨ ਪਹਿਲੇ ਅੰਮ੍ਰਿਤਸਰ ਦੇ ਵਿੱਚ ਬੀਜੇਪੀ ਨੇਤਾ ਤੇ ਹਮਲਾ ਹੋ ਗਿਆ, ਮੋਗੇ ਦੇ ਵਿੱਚ ਪਰਸੋਂ ਉੱਥੇ ਇੱਕ ਮੁੰਡੇ ਦੇ ਵਿਅਕਤੀ ਨੂੰ ਗੋਲੀਆਂ ਮਾਰ ਕੇ ਮਾਰਤਾ ਗਿਆ। ਪੰਜਾਬ 'ਚ ਅਜਿਹੀਆਂ ਘਟਨਾ ਬਹੁਤ ਜ਼ਿਆਦਾ ਵਾਪਰਦੀਆਂ ਪਈਆਂ। ਪਹਿਲੇ ਥਾਣਿਆਂ ਤੇ ਹਮਲੇ, ਚੌਂਕੀਆਂ ਤੇ ਹਮਲੇ, ਹੁਣ ਮੰਦਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹੜਾ ਕਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਨੇ ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ। ਤਾਂ ਕੀ ਕਹਿਣਾ ਚਾਹੁੰਦੇ ਜੇ ਭਾਜੀ? ਅਧਿਕਾਰੀ ਹਰ ਵਾਰ ਕੋਸ਼ਿਸ਼ ਕਰਦੇ ਆ ਕਿ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਪਰ ਫਿਰ ਵੀ ਕੋਈ ਨਾ ਕੋਈ ਰਹਿ ਜਾਂਦਾ।
ਅਧਿਕਾਰੀ ਤੇ ਕਹਿ ਰਹੇ ਆ ਕਿ ਜਲਦੀ ਹੀ ਇਸ ਕੋ ਚੀਜ਼ ਦਾ ਹੱਲ ਕੀਤਾ ਜਾਏਗਾ, ਪਰ ਇਹ ਹਮਲੇ ਕਿਉਂ ਹੋ ਰਿਹਾ? ਦੇਖੋ।
ਬਿਲਕੁਲ, ਇਹ ਕਿਤੇ ਨਾ ਕਿਤੇ ਰੋਸ ਹੈ। ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਤਾਂ ਸਵਾਲ ਜ਼ਰੂਰ ਖੜੇ ਹੁੰਦੇ ਨੇ। ਫਿਲਹਾਲ ਦੀ ਘੜੀ ਦੇਖ ਸਕਦੇ ਹੋ ਕਿ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਇੱਥੇ ਪਹੁੰਚੇ ਨੇ। ਤਮਾਮ ਟੀਮਾਂ ਜਿਹੜੀਆਂ ਪੁਲਿਸ ਪ੍ਰਸ਼ਾਸਨ ਦੀਆਂ ਉਹ ਇੱਥੇ ਪਹੁੰਚੀਆਂ ਹੋਈਆਂ ਨੇ। ਤਾਂ ਬੈਰੀਕੇਡਿੰਗ ਲਗਾ ਦਿੱਤੀ ਗਈ ਹੈ ਕਿ ਕੋਈ ਅੰਦਰ ਜਾ ਕੇ ਦਿਖਾ ਨਾ ਸਕੇ ਕਿ ਕੀ ਹੋਇਆ, ਕਿਸ ਕਿਸ ਤਰੀਕੇ ਨਾਲ ਹੋਇਆ। ਗ੍ਰੀਨ ਪਰਦਾ ਲਗਾ ਦਿੱਤਾ ਗਿਆ। ਫਿਲਹਾਲ ਦੇਖ ਸਕਦੇ ਹੋ ਗ੍ਰੀਨ ਪਰਦਾ ਲਗਾ ਦਿੱਤਾ ਗਿਆ ਕਿ ਪਤਾ ਨਾ ਲੱਗੇ ਕਿ ਇੱਥੇ ਹੋਇਆ ਕੀ ਹੈ। ਜਿਹੜੇ ਅਧਿਕਾਰੀ ਜਿਹੜੇ ਇੱਥੇ ਮੰਦਿਰ ਦੇ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਨੇ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਜੇਕਰ ਸਵਾਲ ਇੱਥੇ ਇਹ ਖੜੇ ਹੁੰਦੇ ਨੇ ਕਿ ਆਖਿਰਕਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਕੌਣ ਦਿੰਦਾ ਪਿਆ, ਆਖਿਰ ਕਿਉਂ ਅੰਜਾਮ ਦਿੱਤਾ ਜਾ ਰਿਹਾ? ਵੀਰ ਜੀ, ਕੀ ਕਹਿਣਾ ਚਾਹੁੰਦੇ ਜੇ, ਵੱਡੀ ਘਟਨਾ?
ਵੇਖੋ ਜੀ, ਬੜੀ ਮੰਦਭਾਗੀ ਘਟਨਾ ਹੋਈ ਹੈ, ਇਹ ਨਹੀਂ ਸੀ ਹੋਣੀ ਚਾਹੀਦੀ ਔਰ ਇਹਦੇ ਨਾਲ ਇੱਕ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਔਰ ਅਸੀਂ ਸਮੂਹ ਪੰਜਾਬੀ ਇਹਦੀ ਘਟਨਾ ਦੀ ਨਿੰਦਾ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਜਲਦੀ ਜਲਦੀ ਦੋਸ਼ੀ ਜਿਹੜੇ ਫੜੇ ਜਾਣ, ਤਾਂ ਜੋ ਪੰਜਾਬ ਸਮਾਜ ਦੇ ਵਿੱਚ ਉਹਨਾਂ ਦੀ ਪਛਾਣ ਹੋ ਸਕੇ ਕਿ ਕਿਹੜੇ ਉਹ ਲੋਕ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ।
ਲੱਗਦਾ ਕੀ ਹੈ, ਡਰ ਫੈਲਾਉਣਾ ਸ਼ੁਰੂ ਕੀਤਾ ਜਾ ਰਿਹਾ, ਇਹ ਡਰ ਕਾਇਮ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਦੇ?
ਬਿਲਕੁਲ ਜੀ ਬਿਲਕੁਲ, ਇਹ ਚਾਹੁੰਦੇ ਆ ਵੀ ਪੰਜਾਬ ਨੂੰ ਡਰਾ ਧਮਕਾ ਕੇ ਜਾਂ ਕਿਸੇ ਤਰੀਕੇ ਇੱਥੇ ਲੋਕਾਂ 'ਚ ਆਪਸੀ ਜਿਹੜੀ ਹੈ ਭਾਈਚਾਰਾ ਖਤਮ ਕੀਤਾ ਜਾਵੇ, ਲੇਕਿਨ ਪੰਜਾਬ ਦੇ ਲੋਕ ਬੜੇ ਸਿਆਣੇ ਨੇ, ਉਹ ਇਸ ਭਾਈਚਾਰੇ ਨੂੰ ਖਤਮ ਨਹੀਂ ਹੋਣ ਦੇਣਗੇ।
ਤਾਂ ਬਿਲਕੁਲ ਭਾਈਚਾਰਾ ਖਤਮ ਨਹੀਂ ਹੋਣ ਦੇਣਗੇ, ਪੰਜਾਬ ਦੇ ਲੋਕ ਬੜੇ ਸਿਆਣੇ ਨੇ। ਇਹ ਧਮਾਕਾ ਕਿਹਦਾ ਹੋਇਆ, ਕਿਹੜਾ ਜਿਹੜਾ ਮਟੀਰੀਅਲ ਯੂਜ਼ ਕੀਤਾ ਗਿਆ ਇਸ ਧਮਾਕੇ ਦੇ ਵਾਸਤੇ, ਉਹਦੀ ਕਿਤੇ ਨਾ ਕਿਤੇ ਜਾਂਚ ਕੀਤੀ ਜਾ ਰਹੀ ਹੈ। ਫੋਰੈਂਸਿਕ ਟੀਮ ਵੱਲੋਂ ਇਹ ਸਾਰੀ ਜਾਂਚਾਂ ਲਗਾਤਾਰ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਪੰਜਾਬ ਦੇ ਵਿੱਚ ਜ਼ਰੂਰ ਬਣਦਾ ਨਜ਼ਰ ਆ ਰਿਹਾ। ਇੱਕ ਮੰਦਿਰ ਜਿਹੜਾ ਕਿ ਅੰਮ੍ਰਿਤਸਰ ਦੇ ਖੰਡਵਾਲਾ ਇਲਾਕੇ ਦੇ ਵਿੱਚ ਹੈਗਾ, ਉਸ ਮੰਦਿਰ ਦੇ ਉੱਤੇ ਬੀਤੀ ਰਾਤ ਹਮਲਾ ਕੀਤਾ ਗਿਆ ਹੈ, ਧਮਾਕਾ ਹੋਇਆ, ਜ਼ਬਰਦਸਤ ਧਮਾਕਾ, ਜਿਹਦੇ ਨਾਲ ਪੂਰੇ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਕਾਇਮ ਹੋ ਗਿਆ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਅੰਮ੍ਰਿਤਸਰ।